ਬਹੁਤ ਸਾਰੇ ਲੋਕ ਨੇ ਜਿਹੜੇ ਹਿਰਦੇ ਦੇ ਨਿਰਮਲ ਆ, ਦੁਖੀ ਨੇ, ਪਰ ਉਹ ਕਿਸੇ ਨਾਲ ਸ਼ੇਅਰ ਨਹੀਂ ਕਰ ਸਕਦੇ। ਲੋਕ ਪੱਥਰ ਦਿਲ ਨੇ, ਉਹ ਦੱਸਣਾ ਵੀ ਚਾਹੁੰਦੇ ਆ ਪਰ ਦੱਸ ਨਹੀਂ ਸਕਦੇ, ਤੇ ਖਾਸ ਕਰਕੇ ਖੂਨ ਦੇ ਰਿਸ਼ਤੇ ਤੋਂ ਬੜਾ ਡਰਦੇ ਨੇ। ਜਿੰਨਾ ਉਹਨੇ ਛੱਜ ਲਾਣਾ, ਇੰਨਾ ਕਿਸੇ ਨਹੀਂ ਲਾਣਾ। ਇਹ ਛੱਜ ਦਾ ਪਤਾ ਨਹੀਂ, ਛੱਜ ਲਾਣਾ ਜੀ ਸ਼ਾਇਦ ਇੱਥੋਂ ਦੇ ਬੱਚਿਆਂ ਨੂੰ ਨਹੀਂ ਪਤਾ ਹੁੰਦਾ। ਛੱਜ ਲਾਣਾ ਦਾ ਮਤਲਬ ਹੁੰਦਾ ਸੀ ਜਦੋਂ ਆਪਾਂ ਕਣਕ ਸਾਰੀ ਇਕੱਠੀ ਕਰ ਲੈਣੀ, ਵਿੱਚ ਰੋੜ ਹੋਣੇ ਜਾਂ ਮੁੰਜੀ ਝੋਨਾ, ਤੇ ਫਿਰ ਕਹਿੰਦੇ ਸਨ ਹਵਾ ਚੱਲਦੀ ਹੈ ਜੇ ਛੱਜ ਲਾ ਲਓ। ਛੱਜ ਲਾਉਣ ਦਾ ਅਰਥ ਸੀ ਧੂੜ ਨਿਕਲ ਜਾਏ, ਉਂਝ ਛੱਜ ਲਾਉਣ ਦਾ ਅਰਥ ਉੱਚਾ ਚੁੱਕਣਾ। ਗੁਰੂ ਸਾਹਿਬ ਕਹਿੰਦੇ ਆ ਕਿ ਜੇ ਤੇਰਾ ਦੁੱਖ ਕੋਈ ਨਹੀਂ ਸੁਣਦਾ, ਤੂੰ ਇੱਕ ਕੰਮ ਕਰ, ਤੂੰ ਆਪਣੇ ਅੰਦਰ ਦਾ ਦੁੱਖ ਨਾ ਗੁਰੂ ਨਾਲ ਸਾਂਝਾ ਕਰਿਆ ਕਰ, ਗੁਰੂ ਨਾਲ ਸਾਂਝਾ ਕਰ। ਇਹ ਐਸੇ ਨੇ ਇੱਥੋਂ ਦੇ ਵੀ ਲੋਕਾਂ ਦਾ ਗੁਰੂ ਗ੍ਰੰਥ ਸਾਹਿਬ, ਜਿੰਨੇ ਦੁਨੀਆ 'ਚ ਦੁੱਖ ਦੱਸ ਕੇ ਜਾਂਦੇ ਹੋ, ਕਦੀ ਗੁਰੂ ਗ੍ਰੰਥ ਸਾਹਿਬ ਨੇ ਦੱਸਿਆ ਵੀ ਫਲਾਣੇ ਬੰਦੇ ਨੂੰ ਇਹ ਦੁੱਖ ਏ? ਇਹਦਾ ਜਿਗਰ ਹੀ ਇੰਨਾ ਵੱਡਾ ਹੈ, ਸਾਰਿਆਂ ਦੇ ਦੁੱਖ ਸਮਾ ਲੈਂਦਾ ਤੇ ਆਪਣੇ ਅੰਦਰ ਦੇ ਸੁੱਖ ਉਹਨੂੰ ਦੇ ਦਿੰਦਾ। ਕੱਲ੍ਹ ਅਸੀਂ ਪੜ੍ਹਿਆ ਸੀ, ਗਾਵੀਐ ਸੁਣੀਐ ਮਨ ਰਖੀਐ ਭਾਉ, ਦੁੱਖ ਪਰਹਰਿ ਸੁਖ ਘਰ ਲਹਿ ਜਾਏ। ਹੁਣ ਦੇਖੋ ਸੁਰਤ ਹੈ ਵਾਹਿਗੁਰੂ, ਜਦੋਂ ਦੁੱਖ ਆਵੇ ਹੈ ਬੜਾ ਮੌਕਾ, ਕਿਉਂਕਿ ਜਿਹੜੀ ਅਰਦਾਸ ਉਸ ਵੇਲੇ ਆਪਾਂ ਕਰ ਸਕਨੇ ਹਾਂ, ਉਹ ਕਿਸੇ ਨਹੀਂ ਜੇ ਕਰ ਸਕਣੀ, ਕਿਉਂਕਿ ਦੁੱਖ ਵਿੱਚ ਵਿਰੋਧੀ ਭੁੱਲ ਗਏ। ਜਦੋਂ ਦੁੱਖ ਆਇਆ ਕਾਹਦੀ ਈਰਖਾ ਰਹਿ ਗਈ? ਦੁੱਖ ਵਿੱਚ ਵਾਸ਼ਨਾ ਭੁੱਲ ਜਾਂਦੀ ਹੈ ਸੱਚੀ। ਜੇ ਕਾਮ ਕ੍ਰੋਧ ਜਿਹੜੀ ਵਾਸ਼ਨਾ ਹੈ ਨਾ, ਇਹ ਦੁੱਖ 'ਚ ਭੁੱਲ ਜਾਂਦੀ ਹੈ, ਵੈਰੀ ਭੁੱਲ ਜਾਂਦੇ ਨੇ। ਦੁੱਖ ਵਿੱਚ ਬੰਦਾ ਕਹਿੰਦਾ ਚਲੋ ਉਹਨਾਂ ਦੀ ਤਰਲਾ ਮਾਰ ਲਓ। ਇਹਦਾ ਮਤਲਬ ਹੋ ਗਿਆ ਕਿ ਦੁੱਖ ਨੇ ਸੁਰਤ ਬੜੀ ਨਿਰਮਲ ਕਰ ਦਿੱਤੀ, ਨਾ ਵੈਰੀ ਨਾ ਦੁਸ਼ਮਣ ਨਾ ਮਿੱਤਰ, ਕੋਈ ਚੇਤੇ ਨਹੀਂ। ਉਸ ਵਕਤ ਜਿਹੜੀ ਸੁਰਤ ਨਿਰਮਲ ਹੈ ਨਾ, ਉਦੋਂ ਇੰਨਾ ਹੀ ਕਹਿ ਦਿਓਗੇ ਨਾ, ਗੁਰੂ ਤੇਗ ਬਹਾਦਰ ਮੇਰੇ ਗਰੀਬ ਦੀ ਪੱਤ ਢੱਕ ਲਈ, ਬਸ ਇਹ ਵੀ ਅਰਦਾਸ ਬਣ ਜਾਏਗੀ। ਮੈਂ ਤਜਰਬਾ ਦੱਸ ਰਿਹਾ ਜ਼ਿੰਦਗੀ ਦਾ ਗੁਰਮੁਖੋ, ਸੱਚੀ ਜਿਹੀ ਗੁਰੂ ਨੂੰ ਦੁੱਖ ਦੱਸ। ਅੱਜ ਮੇਰਾ ਖਿਆਲ ਗੁਰੂ ਰਾਮਦਾਸ ਦਾ hukumnama ਸੀ, ਤੇਰੇ ਕਵਨ ਕਵਨ ਗੁਣ ਕਹਿ ਕਹਿ ਗਾਵਾਂ, ਤੂੰ ਸਾਹਿਬ ਗੁਣੀ ਨਿਧਾਨਾ। ਦੁੱਖ ਨੂੰ ਦੱਸਣੇ ਨੇ, ਆਪਣੀ ਦੁੱਖ ਹਰਤਾ, ਦੁੱਖਾਂ ਦਾ ਖੰਡਨ ਕਰਨ ਵਾਲਾ ਕੌਣ ਜੀ? ਹਰ ਨਾਮ ਪਛਾਨੋ। ਇਹ ਕਿਵੇਂ ਦੁੱਖ ਦੂਰ ਕਰਦਾ ਹੈਗਾ? ਮਹਾਰਾਜ ਕਹਿੰਦੇ ਨੇ ਕਰਾਮਾਤ ਵਰਤਾਉਂਦਾ। ਫਿਰ ਕਿਵੇਂ ਵਰਤਾਉਂਦਾ? ਇੱਕ ਪਦਾ ਅਸੀਂ ਪੜ੍ਹ ਲੈਂਦੇ ਹਾਂ ਤੇ ਆਪ ਸਭ ਨੂੰ ਉਹ ਪਦਾ ਚੇਤੇ ਹੈ। ਇਹ ਹੈ ਜਿੱਥੇ ਨਾਮ ਚੇਤੇ ਆ ਜਾਏ ਕਿ ਉਦੋਂ ਬਾਅਦ ਬਿਮਾਰੀ ਘਟ ਜਾਏਗੀ, ਉਦੋਂ ਬਾਅਦ ਨਹੀਂ। ਗੁਰਮੁਖੋ, ਨਾਮ ਵਿੱਚ ਇੰਨੀ ਤਾਕਤ ਹੈ, ਦੁੱਖ ਕੱਟ ਵੀ ਦਿੰਦਾ ਤੇ ਦੁੱਖ ਹੰਢਾਉਣ ਦੀ ਤਾਕਤ ਵੀ ਦੇ ਦਿੰਦਾ, ਇੰਨੀ ਐਨਰਜੀ ਦਿੰਦਾ, ਇੱਕ ਖਿੰਨ ਵਿੱਚ ਦਿੰਦਾ।